ਹੁਣ ਮਹਾਰਾਜ ਕੁਝ ਹੋਰ ਕਹਿੰਦੇ ਨੇ ਤੇ ਸਾਡਾ ਮਨ ਕੁਝ ਹੋਰ ਕਰੇ, ਤੇ ਪੜ੍ਹੀਏ ਅਸੀਂ ਇਹ ਵੀ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ। ਚਿੱਤ ਤੇ ਲਾਇਆ ਹੀ ਨਹੀਂ, ਮਨ ਤੇ ਉਧਰ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਔਰ ਇਹ ਗੱਲਾਂ ਕਰਨੀਆਂ ਵੀ ਜ਼ਰੂਰੀ ਨੇ। ਤੇ ਕਾਫੀ ਚਿੱਤ ਲਾ ਕੇ ਬੈਠੇ ਹੋਏ ਨੇ, ਸਿਰ ਭੇਟ ਕਰਕੇ ਬੈਠੇ ਹੋਏ ਨੇ, ਤੇ ਕਾਫੀ ਸੰਗਤ ਇਦਾਂ ਦੀ ਹੈ ਵਿੱਚ ਸਾਡੇ ਨੌਜਵਾਨ ਵੀਰ, ਜਿਨ੍ਹਾਂ ਦੇ ਬਲ ਕਰਕੇ ਬੜੇ ਬੜੇ ਗੁਰੂ ਘਰਾਂ ਦੀਆਂ ਸੇਵਾਵਾਂ ਹੋ ਰਹੀਆਂ ਨੇ। ਬੜਾ ਜਾਨ ਹੂਲ ਕੇ ਸੇਵਾ ਕਰਦੇ ਆ, ਕਿਉਂਕਿ ਨੌਜਵਾਨਾਂ ਦਾ ਕੰਮ ਆ, ਬਜ਼ੁਰਗਾਂ ਨੇ ਕਿੰਨੀ ਕੁ ਸੇਵਾ ਕਰ ਲੈਣੀ ਆ। ਇਹ ਸੇਵਾ ਬਹੁਤ ਕਰਦੇ ਨੇ, ਪਰ ਵਿੱਚ ਵਿੱਚ ਇਹ ਆ ਵੀ ਇਹ ਗੁਰੂ ਦੀ ਸੇਵਾ ਚਿੱਤ ਲਾ ਕੇ ਨਹੀਂ ਕਰਦੇ। ਉਹਦਾ ਕਾਰਨ ਕੀ? ਚਿੱਤ ਲਾਉਣ ਦਾ ਮਤਲਬ ਵੀ ਮਨ ਲਾ ਕੇ। ਮਨ ਦਾ ਮਤਲਬ ਕਿ ਸੇਵਾ ਕਰਦੇ ਆ ਪਰ ਮਨ ਮਰਜ਼ੀ ਆਪਣੀ ਕਰਦੇ ਆ। ਕੌਣ? ਜਿਹੜੇ ਕੇਸ ਨਹੀਂ ਰੱਖਦੇ। ਕੌਣ? ਜਿਹੜੇ ਅੰਮ੍ਰਿਤ ਨਹੀਂ ਛਕਦੇ। ਉਹ ਆਉਂਦੇ ਨੇ, ਯਤਨ ਬੜਾ ਹੈ ਔਰ ਆਉਣਾ ਹੀ ਚਾਹੀਦਾ। ਇਦਾਂ ਹੀ ਯਤਨ ਕਰਦਿਆਂ ਕਰਦਿਆਂ ਹੌਲੀ ਹੌਲੀ ਗੁਰੂ ਕੀ ਮਿਹਰ ਹੋਊਗੀ। ਅੱਛਾ ਜੀ, ਕੇਸ ਸਾਨੂੰ ਨਹੀਂ ਚੰਗੇ ਲੱਗਦੇ, ਜੇ ਅਸੀਂ ਅੰਮ੍ਰਿਤ ਨਹੀਂ ਛਕਦੇ, ਕੋਈ ਸਾਡੀ ਧੀ ਭੈਣ ਅੰਮ੍ਰਿਤ ਨਾ ਛਕੇ, ਕੋਈ ਸਾਡਾ ਵੀਰ ਅੰਮ੍ਰਿਤ ਨਾ ਛਕੇ, ਜਾਂ ਅਸੀਂ ਕੇਸ ਸਿੱਧੇ ਨਹੀਂ ਹੋਣ ਦਿੰਦੇ, ਭਈ ਭਰਵੱਟਿਆਂ ਦੇ ਕੇਸ ਸਿੱਧੇ ਹੋ ਗਏ ਤੇ ਸਾਡਾ ਰੋਹਬ ਮਰ ਜਾਊਗਾ, ਜੇ ਦਾੜ੍ਹੇ ਥੋੜ੍ਹੇ ਵੱਡੇ ਹੋ ਗਏ ਤੇ ਸਾਡਾ ਰੋਹਬ ਮਰ ਜਾਊਗਾ। ਤੇ ਜਿਹਨੇ ਪੈਦਾ ਕੀਤਾ, ਇਹਦਾ ਮਤਲਬ ਉਹਨੂੰ ਨਹੀਂ ਪਤਾ ਵੀ ਤੁਹਾਡਾ ਰੋਹਬ ਕਿੱਦਾਂ ਬਣਦਾ ਤੇ ਕਿੱਦਾਂ ਨਹੀਂ ਬਣਦਾ। ਬਿਲਕੁਲ ਪੈਦਾ ਕਰਨ ਵਾਲਾ ਨਿਆਣਾ ਵਾ। ਮਹਾਰਾਜ ਕਹਿੰਦੇ ਨੇ, ਜੋ ਉਹ ਕਰੇ ਉਹਨੂੰ ਸਿਰ ਝੁਕਾ ਕੇ ਮੰਨੋ। ਇਹਦਾ ਮਤਲਬ ਆ ਵੀ ਮਨ ਲਾ ਕੇ ਸੇਵਾ ਹੋ ਰਹੀ ਆ, ਇਹਨੇ ਚਿੱਤ ਲਾ ਕੇ ਸੇਵਾ ਕਰ ਰਿਹਾ ਵੀ ਇਹ ਉਹਦੀ ਕੀਤੀ ਨੂੰ ਮੋੜਦਾ ਨਹੀਂ।